ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਅਤੇ ਜੀਵਨ ਸਫਲਤਾ ਦਾ ਸੁਝਾਅ। ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ, ਮੈਂ ਗੁਰਬਾਣੀ ਆਧਾਰ, ਗੁਰਬਾਣੀ ਲਾਗ ਰਹੋ। ਸਿੱਖ ਦਾ ਆਧਾਰ ਹੀ ਗੁਰਬਾਣੀ ਹੈ। ਅੰਮ੍ਰਿਤ ਵਚਨ ਨੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਮਹਾਂਵਾਕ ਅਨੁਸਾਰ ਬਾਬਾਣੀ ਗੁਰੂ ਸਾਹਿਬ ਦੀ ਬਾਣੀ, ਭਗਤ ਸਾਹਿਬਾਨਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ। ਇਸੇ ਤਰ੍ਹਾਂ ਕਹਾਣੀ ਗੁਰੂ ਸਾਹਿਬ ਦਾ ਇਤਿਹਾਸ, ਭਗਤ ਸਾਹਿਬਾਨਾਂ ਦਾ ਇਤਿਹਾਸ ਅਤੇ ਗੁਰਸਿੱਖਾਂ ਦਾ ਇਤਿਹਾਸ, ਇਹਨਾਂ ਨੂੰ ਆਪਾਂ ਵਾਚਣਾ, ਪੜ੍ਹਨਾ, ਆਪਣੇ ਜੀਵਨ 'ਚ ਢਾਲਣਾ। ਰੋਜ਼ਾਨਾ ਦੀ ਬਾਣੀ ਪੜ੍ਹੀ ਜਾਣ ਵਾਲੀ। ਔਰ ਨਾਲ ਹੀ ਗੁਰਬਾਣੀ ਦਾ ਇੱਕ ਫਰਮਾਨ ਹੈ ਪਿਆਰਿਓ ਕਿ ਸਤਿਗੁਰੂ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ, ਜਿਚਰ ਸ਼ਬਦ ਨਾ ਕਰੇ ਵਿਚਾਰ। ਸੋ ਬੇਨਤੀ ਹੈ, ਦਾਸ ਨੇ ਇੱਕ ਉਪਰਾਲਾ ਕੀਤਾ ਸੋਸ਼ਲ ਮੀਡੀਆ ਨੂੰ ਮੁੱਖ ਰੱਖਦੇ ਹਾਂ, ਜਿਹੜੇ ਗੁਰਮੁਖ ਪਿਆਰੇ ਅੱਜ ਦੇ ਬਿਜੀ ਜੀਵਨ ਦੇ ਵਿੱਚ, ਵਿਅਸਤ ਜੀਵਨ ਦੇ ਵਿੱਚ ਗੁਰੂ ਘਰਾਂ ਤੱਕ ਨਹੀਂ ਪਹੁੰਚ ਪਾਉਂਦੇ, ਉਹਨਾਂ ਗੁਰਮੁਖਾਂ ਵਾਸਤੇ ਅਤੇ ਜਿਹੜੇ ਆਉਂਦੇ ਵੀ ਆ ਉਹਨਾਂ ਵਾਸਤੇ ਵੀ, ਜਦੋਂ ਵੀ ਆਪ ਜੀ ਨੂੰ ਸਮਾਂ ਮਿਲੇ ਆਪ ਜੀ YouTube channel ਤੇ ਪਹੁੰਚੋ, ਜੋ ਕਿ ਦਾਸ ਦਾ YouTube channel ਕਥਾਵਾਚਕ ਚੰਨ ਜੀ ਹੈ, ਜਿਹਦੇ ਤੇ ਸਤਿਗੁਰ ਦੀ ਅਪਾਰ ਕਿਰਪਾ ਦਾ ਸਦਕਾ, ਸੰਗਤ ਦੀ ਰਹਿਮਤ ਦਾ ਸਦਕਾ ਛੇ ਸੌ ਪਚਾਸੀ ਵੀਡੀਓ ਲੋਡ ਹੋ ਚੁੱਕੀਆਂ ਹਨ। ਸੋ ਬੇਨਤੀ ਹੈ, ਇਸ ਨੂੰ ਆਪ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ ਔਰ ਇਸ ਨੂੰ ਵੇਖਣ ਵਾਸਤੇ ਆਪ ਜੀ ਦਾਸ ਦਾ ਨੰਬਰ ਛਿਆਸੀ ਛਿਆਨਵੇਂ ਅੱਠ ਸੌ ਵੀਹ ਨੌ ਸੌ ਦਸ ਵੀ ਪਾ ਕੇ ਵੇਖ ਸਕਦੇ ਜੀ। ਸੋ ਬੇਨਤੀ ਹੈ, ਜਪਜੀ ਸਾਹਿਬ, ਜਾਪ ਸਾਹਿਬ, ਤਉ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਸ਼ਾਮ ਦੀਆਂ ਬਾਣੀਆਂ, ਸੋਧਾ ਰਹਿਰਾਸ ਸਾਹਿਬ ਅਤੇ ਸੋਹਿਲਾ ਸਾਹਿਬ। ਇਹਦੇ ਤੋਂ ਇਲਾਵਾ ਸ੍ਰੀ ਆਸਾ ਕੀ ਵਾਰ, ਸੁਖਮਨੀ ਸਾਹਿਬ, ਬਾਰਾਂ ਮਾਹ, ਹੋਰ ਗੁਰ ਇਤਿਹਾਸ ਸਾਰਾ ਅਪਲੋਡ ਹੈ। ਸੋ ਬੇਨਤੀ ਹੈ, ਇਹਦੇ ਤੋਂ ਲਾਹਾ ਲਓ ਤੇ ਜੀਵਨ ਸਫਲਾ ਕਰੋ। ਆਪ ਸਭ ਦਾ ਧੰਨਵਾਦ, ਆਸ਼ੀਰਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।